ਤੂੰ ਹੀ ਮਹੱਲਾ ਚੌਥਾ ਹਰ ਹਰ ਕਰਹਿ ਨਿਤ ਕਪਟ ਕੁਮਾਰ ਹੈ ਜਿਹੜੇ ਭਾਈ ਉੱਤੋਂ ਲੋਕ ਵਿਖਾਵੇ ਦਾ ਜੌਬ ਕਰਦੇ ਆ ਤੇ ਅੰਦਰੋਂ ਉਹਨਾਂ ਦੇ ਜਿਵੇਂ ਸੰਨੀ ਦਿਨ ਵਿਖੰਮਦਾ ਪਾਲ ਲਾਉਣ ਵਾਸਤੇ ਬਿਠਾਵੇ ਕੋਈ ਐ ਲੋਕਾਂ ਦੇ ਹੱਕ ਨੂੰ ਦਵਾਉਣ ਵਾਲੇ ਆ ਉਹ ਮੂੰਹੋਂ ਤਾਂ ਹਰ ਹਰ ਕਰਦੇ ਆ ਤੇ ਅੰਦਰੋਂ ਸਿਮਰਨ ਨਹੀਂ ਕਰਦੇ ਹਨ ਹਰ ਹਰ ਕਰਦੇ ਐ ਤੇ ਮੇਰਾ ਪ੍ਰਤੀ ਕਬਟੋ ਛਲਕਮਾ ਹੁੰਦੇ ਹੰ ਹਿਰਦਾ ਸੁਧ ਨਾ ਹੋਈ ਉਹਨਾਂ ਪੁਰਖਾਂ ਦਾ ਹਿਰਦਾ ਸੁਧ ਨਹੀਂ ਹੁੰਦਾ ਹੈ ਅਨੰਦਨ ਕਰਮ ਕਰ ਹੈ ਬਹੁਤ ਹੀ ਰਹਿ ਨੂੰ ਕਮ ਬਥੇਰੇ ਕਰਦੇ ਸਤ ਕੰਮ ਕਰਮਾ ਨੂੰ ਕਰਦੇ ਰਹਿੰਦੇ ਐ ਨਿਖਿਤ ਕਰਮਾ ਨੂੰ ਕਰਦੇ ਰਹਿੰਦੇ ਐ ਸੁਪਨੇ ਸੁਖ ਨਾ ਹੋਈ ਉਹਨਾਂ ਨੂੰ ਸੁਪਨੇ ਮਾਤਰ ਵੀ ਸੁਖ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਹੈ ਗਿਆਨੀ ਇਹ ਬੋੜਵੈਨ ਭਗਤ ਨਾ ਹੋਈ ਗਿਆਨੀ ਤਾਂ ਸਾਰੀ ਦੁਨੀਆ ਬਣੀ ਫਿਰਦੀ ਹੈ ਪਰ ਗੁਰੂ ਸਾਹਿਬ ਤੋਂ ਬਿਗਾਇ ਭਗਤੀ ਨਹੀਂ ਕਿਸੇ ਨੂੰ ਹੋ ਸਕਦੀ ਅਗਿਆਨੀ ਗੁਰੂ ਦੀ ਸੰਗਤ ਕਰਕੇ ਨਹੀਂ ਭਗਤੀ ਹੁੰਦੀ ਬ੍ਰਹਮ ਸੋਤਰੀ ਬ੍ਰਹਮੇਸ਼ਤੀ ਜੋ ਗਿਆਨवान ਸਤਗੁਰੂ ਹੈ ਉਹਨਾਂ ਕਰਕੇ ਵਾਹਿਗੁਰੂ ਦੀ ਭਗਤੀ ਪ੍ਰਾਪਤ ਹੁੰਦੀ ਹੈ ਇਹ ਗਿਆਨੀ ਵਾਕਾਂ ਦੇ ਚਿੰਤ ਗਿਆਨੀ ਕਹੋਣ ਵਾਲੇ ਪੁਰਖ ਹੋਰ ਦੇ ਕਲਪਨ ਹੋ ਗਿਆਨੀ ਗੁਰਾਂ ਤੋਂ ਬਗੈਰ ਭਗਤੀ ਨਹੀਂ ਹੋ ਸਕਦੀ ਕੋਰਾ ਰੰਗ ਕਦੇ ਨਾ ਚੜੇ ਪੂਰਾ ਮਨ ਬਸਤਰ ਜਿੰਨਾ ਕਿ ਰਹੇ ਉਹਨੂੰ ਰੰਗ ਨਹੀਂ ਚੜਦਾ ਹੈ ਉਹਦਾ ਕੋਰਾ ਪਾਹ ਭੈ ਦਾ ਚੜਾਈਏ ਫੇਰ ਰੰਗ ਚੜਦਾ ਹੈ ਇਵੇਂ ਕੋਰਾ ਮਨ ਜਿੰਨਾ ਚਿਰ ਕਸ਼ੂਰਤਾ ਹੀ ਨਾਲ ਉਹਨਾਂ ਚਿਰ ਪ੍ਰੇਮ ਦਾ ਰੰਗ ਨਹੀਂ ਚੜਦਾ ਹੈ ਇਹ ਲੋਚੈ ਸਭ ਕੋ ਜਿਹੜਾ ਦੜ ਜਾਂਦਾ ਹੋਏ ਲੋਈ ਦਾ ਤਾਂ ਸਭ ਕੋ ਹੀ ਹੈ ਕਿਉਂ ਦੁਨੀਆ ਦੇ ਸਾਰੇ ਕਹਿੰਦੇ ਵੀ ਅਸੀਂ ਕੋਰੇ ਕਰਾਰੇ ਵੀ ਰਹੀਏ ਕਰੜੇ ਵੀ ਰਹੀਏ ਉਠੌਰ ਚਿੱਟ ਵੀ ਰਹੀਏ ਤੇ ਸਾਨੂੰ ਪ੍ਰੇਮ ਵੀ ਆ ਜੇ ਕਿਉਂ ਚੜਦਾ ਨਹੀਂ ਕਿਉਂ ਨਹੀਂ ਭਾਵੇਂ ਸਾਰੀ ਦੁਨੀਆ ਹੀ ਹੈ ਰਹਾਉ ਜਪ ਤਪ ਸੰਜਮ ਵਰਤ ਕਰੇ ਪੂਜਾ ਕੋਈ ਆਦਮੀ ਜਾਪ ਕਰਦੇ ਨੇ ਤੇ ਦੇਵੀ ਦੇਵਤਿਆਂ ਦੇ ਮੰਤਰ ਜਪਦੇ ਰਹਿੰਦੇ ਐ ਕੋਈ ਤਪ ਕਰਦੇ ਧੂਣੀਆਂ ਟਾਉਂਦੇ ਰਹਿੰਦੇ ਐ ਕੋਈ ਵਰਤ ਰੱਖਦੇ ਆਕਾਸ਼ੀਆਂ ਦੇ ਕੋਈ ਪੂਜਾ ਆਦਿ ਕਰਦੇ ਹੋਣ ਸੰਜਮ ਸੰਯਮ ਇੰਦਰੀਆਂ ਦਾ দমন ਕਰਦੇ ਰੋਕਦੇ ਸਾਧਨ ਕਰਦੇ ਐ ਬਰਤਾਤ ਕੋ ਪੂਜਾ ਨੂੰ ਕਜਪ ਕਰਦੇ ਐ ਕਬ ਕਰਦੇ ਸੰਯਮ ਸਾਧਨ ਕਰਦੇ ਐ ਬਰਤਾਤ ਦੇ ਅਖਾਂ ਕਰਦੇ ਐ ਠਾਕਰਿਆਂ ਦੀਆਂ ਮੂਰਤੀਆਂ ਦਾ ਪੂਜਨ ਕਰਦੇ ਐ ਮਨਮੁਖ ਰੂਗ ਨਾ ਜਾਈ ਜਿਹੜਾ ਮੂਖ ਪਾਈ ਦਾ ਰੋਗ ਐ ਨ ਉਹ ਨਹੀਂ ਜਾਂਦਾ ਮਨਮੁਖ ਬਣੇ ਰਹਿੰਦੇ ਗੁਰੂ ਸਾਹਿਬ ਤੋਂ ਬੇਮੁਖ ਰਹਿੰਦੇ ਹਨ ਅੰਤਰ ਰੂਗ ਮਹਾ ਅਭਿਮਾਨ ਮਹਾਰਾਜੀ ਉਹ ਰੋਗ ਮਨਮੁਖਾਈ ਦਾ ਕਿਹੜਾ ਹੈ ਮਹਾਰਾਜ ਅੰਦਰ ਹੰਕਾਰ ਦਾ ਬੜਾ ਰੋਗ ਹੈ ਆਪਣੇ ਆਪ ਨੂੰ ਮੰਨੀ ਬੈਠੇ ਕੇ ਬਸ ਅਸੀਂ ਸੰਟੋਪੀ ਸੰਗ ਕਪੜੀ ਜੁੱਤੇ ਸਨੇ ਖੁਦਾਈ ਹੈ ਦੂਜੇ ਭਾਈ ਖੁਆਈ ਗਾਦ ਮਹਾਵਤ ਸਾਰੀ ਸਿੱਕੀ ਖੁਆਈ ਭੁਲਾਦਤੀ ਹੈ ਬਾਹਰ ਦੀ ਭਾਣ ਸਾਰੀ ਸਿੱਕੀ ਭੁਲਾਦਤੀ ਹੈ ਬਾਹਰ ਭੀਖ ਬਹੁਤ ਚਤਰਾਈ ਮਾਰੋ ਭੀਖ ਬੜੇ ਸੋਹਣੇ ਬਣਾਉਂਦੇ ਦੇਖ ਕੇ ਲੋਕ 모ਹੇ ਜਾਂਦੇ ਹੰਸਾਏ ਤੇ ਚਿਪਾਈ ਦੀਆਂ ਗੱਲਾਂ ਬੜੀਆਂ ਵਿਗਿਆ ਜਾਣਦੇ ਐ ਚਿਤਰਾਈ ਦੀਆਂ ਸਰਸ਼ੀਤ ਨੂੰ ਬੜੇ ਕਰਨ ਜਾਣਦੇ ਆ ਮਨੁਆ ਦਹਿਜ ਧਾਰ ਪਰ ਮਨ ਉਹ ਨਾ ਟਿਕਿਆ ਨਹੀਂ ਚੰਚਲ ਮਨ ਬਾਂਦਰ ਦੀ ਵਾਂਗੂ ਟਿਕਦਾ ਨਹੀਂ ਦੁਸਰ ਸਵੇ ਪਦਾਰਥਾਂ ਦੀ ਦੌੜਦਾ ਰਹਿੰਦਾ ਹੈ ਦਾ ਕ੍ਰਿਸ਼ਨ ਰੂਪੀ ਆਗ ਦੇ ਸਾੜਿਆ ਹੋਇਆ ਦੁਸਰ ਦੁਸਰ ਦੀ ਦੌੜਦਾ ਫਿਰਦਾ ਹੈ ਹਉ ਮੈਂ ਵਿਆਪਿਆ ਸਾਬ ਨਾ ਚੀਨਾ ਤੇ ਫਿਰ ਹੰਕਾਰ ਕਰਦੇ ਆ ਕਿ ਸਾਡੇ ਵਰਗਾ ਕੋਈ ਵਿਦਵਾਨ ਨਹੀਂ ਸਿਆਣਾ ਨਹੀਂ ਹਉਮੈ ਕਿ ਲੱਗਿਆ ਹੋਇਆ ਫਿਰ ਫਿਰ ਜੂਨੀ ਆਵੇ ਹਉਮੈ ਵਿਆਪਿਆ ਹਉਮੈ ਵਿਆਪਿਆ ਸ਼ਬਦ ਨਾ ਚੀਨੇ ਜੀ ਨੂੰ ਨਹੀਂ ਜਾਣਦਾ ਹੈ ਫਿਰ ਫਿਰ ਜੂਨੀ ਆਵੇ ਇਸ ਕਰਕੇ ਮੁਰਮੁਰ ਕੇ ਜੂਨਾ ਕੀ ਆਵੇਗਾ ਹੋ ਨਾਨਕ ਨਦਰ ਕਰੇ ਸੋ ਬੂਝੈ ਰਣਜਨ ਦੇ ਕਿਰਪਾ ਦ੍ਰਿਸ਼ਟੀ ਵਾਹਿਗੁਰੂ ਕਰਦਾ ਹੈ ਉਹ ਗੁਰਾਂ ਦੇ ਪਾਸੋਂ ਪੁੱਛਦੇ ਹੈ ਤੇ ਬੁੱਝੇ ਸਮਝਦੇ ਹਾਂ ਗੁਰਾਂ ਦੇ ਉਪਦੇਸ਼ ਨੂੰ ਸੋ ਜਨ ਨਾਮ ਧਿਆਏ ਉਹ ਪ੍ਰੀਮੀ ਹੋ ਕੇ ਰਹਿ ਜੇ ਨਾਮ ਨੂੰ ਭਾਉਂਦੇ ਹਨ ਗੁਰ ਪ੍ਰਸਾਦੀ ਏਕੋ ਬੁੱਝੈ ਗੁਰਾਂ ਦੀ ਕਿਰਪਾ ਜਿਨਾ ਤੇ ਹੋਵੇ ਕੋਈ ਕੋ ਰੂਪ ਦੇ ਰੂਪੇ ਨੂੰ ਸਮਝ ਲੈਂਦੇ ਹਮ ਏਕਸ ਮਾਹ ਸਮਾਏ ਫੇਰੀ ਕਿਸ ਰੂਪ ਵਿੱਚ ਸਮਾ ਜਾ ਕੇ ਲੀਨ ਹੋ ਜਾਂਦੇ ਹੰਮ